ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ, ਇਹ ਬੜੀ ਇੱਕ ਅਹਿਮੀਅਤ ਰੱਖਣ ਵਾਲੀ ਪ੍ਰੈਸ ਕਾਨਫਰੰਸ ਆ, ਜਿਹਦੇ ਵਿੱਚ ਅੱਜ ਅਸੀਂ ਤੁਹਾਨੂੰ ਉਹਨਾਂ ਸਾਡੇ ਵੀਰਾਂ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੇ ਆਮ ਆਦਮੀ ਪਾਰਟੀ ਦੇ ਵੱਲ ਇੱਕ ਬੜੀਆਂ ਵੱਡੀਆਂ ਆਸ਼ਾਵਾਂ ਲੈ ਕੇ 2022 ਵਿੱਚ ਗਏ ਸੀ ਤੇ ਬਹੁਤ ਸਾਰੇ ਵੀਰ ਉਸ ਤੋਂ ਪਹਿਲਾਂ ਵੀ ਉਹਨਾਂ ਦੇ ਨਾਲ 2017 ਤੋਂ ਜਾਂ ਜਿਸ ਵੇਲੇ ਉਹ ਪਾਰਟੀ ਸ਼ੁਰੂ ਹੋਈ ਆ ਉਦੋਂ ਤੋਂ ਕੰਮ ਕਰਦੇ ਸੀ। ਉਹਨਾਂ ਦੇ ਮਨ ਵਿੱਚ ਇੱਕ ਬੜੀ ਵੱਡੀ ਭਾਵਨਾ ਸੀ ਕਿ ਇਸ ਧਰਤੀ ਦੇ ਉੱਤੇ, ਪੰਜਾਬ ਦੀ ਧਰਤੀ ਦੇ ਉੱਤੇ ਕਾਂਗਰਸ ਤੇ ਅਕਾਲੀ ਦਲ ਬਾਦਲ, ਇਹ ਦੋਨਾਂ ਪਾਰਟੀਆਂ ਨੇ ਹਮੇਸ਼ਾ ਕਦੀ ਵਾਰੋ-ਵਾਰੀ ਆਪਣੀਆਂ ਸਰਕਾਰਾਂ ਤਾਂ ਬਣਾਈਆਂ, ਪਰ ਪੰਜਾਬ ਨੂੰ ਕੁਝ ਨਹੀਂ ਦਿੱਤਾ, ਪੰਜਾਬ ਦੇ ਅੰਦਰ ਕੋਈ ਭਲੇ ਦੀ ਗੱਲ ਨਹੀਂ ਕੀਤੀ। ਸੋ ਇਹ ਸਾਰੇ ਵੀਰਾਂ ਨੇ ਜਿੰਨੇ ਅੱਜ ਇੱਥੇ ਤੁਹਾਡੇ ਕੋਲ ਆਏ ਆ, ਇਹਨਾਂ ਨੇ ਆਸ ਰੱਖ ਕੇ ਜਿਸ ਵੇਲੇ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਇਹਨਾਂ ਨੇ ਇਲੈਕਸ਼ਨ ਲੜੀ ਤੇ ਇਹਨਾਂ ਨੇ ਬੜੀਆਂ ਉਮੀਦਾਂ ਆਪਣੇ ਮਨਾਂ ਵਿੱਚ ਲੈ ਕੇ ਨਿਰਸਵਾਰਥ ਹੋ ਕੇ ਬੜਾ ਵੱਡਾ ਇਹਨਾਂ ਦਾ ਸਾਥ ਦੇ ਕੇ ਤਾਂ ਤੁਹਾਡੇ ਇਸ ਮਾਝੇ ਦੀ ਧਰਤੀ ਦੇ ਉੱਤੋਂ ਬੜੀ ਵੱਡੀ ਬਹੁਮਤ ਦੇ ਨਾਲ ਉਹਨਾਂ ਨੂੰ ਜਿਤਾ ਕੇ ਅਸੈਂਬਲੀ ਵਿੱਚ ਭੇਜਿਆ। ਪਰ ਜਦੋਂ ਇਹ ਸਾਰੇ ਵੀਰਾਂ ਨੇ ਜਾ ਕੇ ਉੱਥੇ ਦੇਖਿਆ, ਇਹਨਾਂ ਨੂੰ ਪਤਾ ਲੱਗਾ ਕਿ ਜਿਹੜੀਆਂ ਪਾਰਟੀਆਂ ਦਿੱਲੀ ਤੋਂ ਕਾਂਗਰਸ ਤੇ ਬੀਜੇਪੀ ਚੱਲਦੀ ਸੀ ਤੇ ਜਿਹੜੀ ਇਹ ਤੀਸਰੀ ਪਾਰਟੀ ਸਾਡੇ ਕੋਲ ਆਮ ਆਦਮੀ ਪਾਰਟੀ ਆਈ ਆ, ਇਹਦਾ ਵੀ ਜਿੰਨਾ ਸਿਸਟਮ ਹੈ ਉਹ ਸਾਰੇ ਦਾ ਸਾਰਾ ਸੈਂਟਰ ਦੀਆਂ ਪਾਰਟੀਆਂ, ਜਿਹੜੀਆਂ ਨੈਸ਼ਨਲ ਪਾਰਟੀਆਂ ਹੈਗੀਆਂ ਸੀ, ਸੈਂਟਰ ਦੀਆਂ ਕੇਂਦਰੀ ਪਾਰਟੀਆਂ, ਉਹਨਾਂ ਤੋਂ ਕੋਈ ਵੱਖਰਾ ਨਹੀਂ। ਸੋ ਇਹ ਸਾਰਿਆਂ ਨੇ ਦੇਖ ਕੇ ਅੱਜ ਤੁਹਾਡੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਇਹ ਸਾਰੀ ਸੰਗਤ ਕਿੰਨੀ ਵੱਡੀ ਇੱਥੇ ਆਈ ਆ, ਇਹ ਇਕੱਲੀ ਸਿਰਫ ਇੱਕ ਰਾਜਾ ਸਾਂਸੀ ਜਿਹੜਾ ਸਾਡਾ ਵਿਧਾਨ ਸਭਾ ਹਲਕਾ ਉੱਥੋਂ ਆਏ ਨੇ। ਸੋ ਇਹ ਗੱਲ ਅੱਜ ਤੁਹਾਨੂੰ ਸਾਰੇ ਵੀਰਾਂ ਨੂੰ, ਤੁਹਾਨੂੰ ਵੀ ਬੇਨਤੀ ਕਰਦੇ ਆ ਕਿ ਇਸ ਸੱਚ ਨੂੰ ਪੂਰੀ ਦੁਨੀਆ ਨੂੰ ਜਿਹੜੀ ਤੁਹਾਡੀ ਪੱਤਰਕਾਰਤਾ ਹੈਗੀ ਆ ਉਹਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰੋ ਕਿ ਅੱਜ ਪੰਜਾਬ ਦੇ ਅੰਦਰ ਕਿੰਨੀ ਵੱਡੀ ਇੱਕ ਫਰਸਟ੍ਰੇਸ਼ਨ ਹੋ ਰਹੀ ਆ, ਲੋਕਾਂ ਦੇ ਮਨਾਂ ਦੇ ਵਿੱਚ ਇਸ ਪਾਰਟੀ ਪ੍ਰਤੀ ਕੀ ਲੈ ਕੇ ਬੈਠੇ ਨੇ। ਸੋ ਅੱਜ ਦੀ ਇਹ ਸ਼ੁਰੂਆਤ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਸਾਡੇ ਨੌਜਵਾਨ ਵੀਰ ਔਰ ਸੂਝਵਾਨ ਸਾਡੇ ਭਰਾ ਬਜ਼ੁਰਗ ਸਾਰੇ ਹੀ ਜਿਹੜੇ ਬਹੁਤ ਵਧੀਆ ਸਾਫ਼ ਸੁਥਰੇ ਅਕਸ ਵਾਲੇ ਨੇ, ਉਹ ਇਸ ਪਾਰਟੀ ਨੂੰ, ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਉਹ ਜੁਆਇਨ ਕਰਨਗੇ ਔਰ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਕਿ ਉਹਨਾਂ ਨੇ ਪੰਥ ਤੇ ਪੰਜਾਬ ਦੇ ਭਲੇ ਦੀ ਗੱਲ ਨੂੰ ਲੈ ਕੇ ਉਹਨਾਂ ਨੇ ਇਸ ਪਾਰਟੀ ਨੂੰ ਚੁਣਿਆ ਔਰ ਇਹ ਸੋਚਿਆ ਕਿ ਪੰਜਾਬ ਦੇ ਅੰਦਰ ਇੱਕ ਖੇਤਰੀ ਧਿਰ ਹੋਣੀ ਚਾਹੀਦੀ ਆ ਪੰਜਾਬ ਦੀ। ਉਸ ਖੇਤਰੀ ਧਿਰ ਤੋਂ ਬਿਨਾਂ punjab ਦਾ ਤੇ punjab ਵਿੱਚ ਰਹਿਣ ਵਾਲੇ ਸਾਰੇ ਧਰਮਾਂ ਦੇ ਲੋਕਾਂ ਦਾ, ਚਾਹੇ ਉਹਦੇ ਵਿੱਚ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ, ਕੋਈ ਭਲਾ ਨਹੀਂ ਹੋ ਸਕਦਾ। ਸੋ ਇਹ ਵੀਰਾਂ ਦਾ ਅਸੀਂ ਇੱਥੇ ਆਇਆਂ ਦਾ ਸਵਾਗਤ ਕਰਦੇ ਹਾਂ ਔਰ ਤੁਸੀਂ ਦੇਖੋ ਸਾਰਿਆਂ ਦੇ ਚਿਹਰੇ, ਕਿੰਨੀ ਇਹਨਾਂ ਦੇ ਮਨਾਂ ਦੇ ਅੰਦਰ ਇੱਕ ਉਹ ਭਾਵਨਾ ਲੈ ਕੇ ਉੱਥੇ ਗਏ ਸੀ, ਪਰ ਇਹਨਾਂ ਨੇ ਸੱਚ ਨੂੰ ਪਛਾਣ ਕੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਦਾ ਸਾਥ ਦੇਣ ਦੇ ਲਈ ਕਿੰਨੀ ਵੱਡੀ ਤਾਦਾਦ ਵਿੱਚ ਅੱਜ ਇੱਥੇ ਆਏ ਨੇ ਔਰ ਇਹ ਆਉਣ ਵਾਲੇ ਦਿਨਾਂ ਵਿੱਚ ਰਾਜਾ ਸਾਂਸੀ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਵੀ ਕਰਨ ਜਾ ਰਹੇ ਨੇ। ਸੋ ਉਹਦੇ ਵਿੱਚ ਮੈਂ ਸਾਡੇ ਵਿੱਚ ਜਿਹੜੇ ਵੀਰ ਆਏ ਨੇ ਉਹਨਾਂ ਦਾ ਤੁਹਾਡਾ ਕੁਛ ਕੁ ਮੈਂ ਨਾਂ ਬੋਲ ਦਿੰਦਾ, ਬਾਕੀ ਸਾਰੀ ਸੰਗਤ ਦੇ ਜੇ ਨਾਂ ਅਸੀਂ ਬੋਲੀਏ ਤਾਂ ਬਹੁਤ ਸਾਰੇ ਨੇ। ਸੋ ਮੈਂ ਇਹਨਾਂ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜੇ ਕਿਸੇ ਦਾ ਨਾਂ ਵੀ ਨਾ ਬੋਲਿਆ ਗਿਆ ਤੇ ਤੁਸੀਂ ਕੋਈ ਫਿਕਰ ਨਹੀਂ ਕਰਨਾ। ਤੁਹਾਡੇ ਸਾਰਿਆਂ ਦੇ ਲਈ ਸਾਡੀ ਪਾਰਟੀ 'ਚ ਬੜਾ ਵੱਡਾ ਬਹੁਤ welcome ਆ, ਤੁਸੀਂ ਜੀ ਆਇਆਂ ਨੂੰ ਆ ਸਾਡੇ ਲਈ। ਔਰ ਇੱਕੋ ਇੱਕ ਇਹ ਪਾਰਟੀ ਆ। ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਅੰਦਰ ਜਿਹੜੀ ਕਹਿੰਦੀ ਸੀ ਸਾਈਕਲਾਂ ਨੂੰ ਪੈਂਚਰ ਲਾਉਣ ਵਾਲਿਆਂ ਨੂੰ ਟਿਕਟਾਂ ਦੇਣੀਆਂ, ਜਿਹੜੀ ਕਹਿੰਦੀ ਸੀਗੀ ਕਿ ਅਸੀਂ ਦੁਕਾਨਾਂ ਦੇ ਵਿੱਚ ਬੈਠਿਆਂ ਨੂੰ ਅਸੀਂ ਟਿਕਟਾਂ ਦੇਣੀਆਂ, ਰਿਕਸ਼ੇ ਵਾਲਿਆਂ ਨੂੰ ਟਿਕਟਾਂ ਦੇਣੀਆਂ, ਪਰ ਅੱਜ ਹੱਦ ਹੋ ਗਈ। ਰਾਜ ਸਭਾ ਦੀਆਂ ਟਿਕਟਾਂ ਕਿਹਨਾਂ ਨੂੰ ਦੇ ਰਹੇ ਨੇ? ਜਿਹੜੇ ਹਜ਼ਾਰਾਂ ਕਰੋੜ ਸੰਪਤੀ ਦੇ ਮਾਲਕ ਨੇ, ਉਹਨਾਂ ਨੂੰ ਰਾਜ ਸਭਾ ਦੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ। ਸੋ ਇਹਦਾ ਮਤਲਬ ਇਹ ਹੈ ਕਿ ਇਹ ਬਿਲਕੁਲ ਇੱਥੇ punjab ਦੀ ਧਰਤੀ ਤੇ ਜਿਹੜਾ ਆਮ ਪਿੰਡ ਪੱਧਰ ਤੇ ਜਿਹੜਾ ਜ਼ਮੀਨ ਨਾਲ ਜੁੜਿਆ ਹੋਇਆ ਕੋਈ ਵੀ ਇਨਸਾਨ ਆ, ਜਿਹਨੂੰ ਉੱਥੇ ਦੀਆਂ ਪ੍ਰੋਬਲਮ ਦਾ ਪਤਾ ਔਰ punjab ਦੇ ਅੰਦਰ ਸਾਨੂੰ ਕੀ ਕਰਨਾ ਚਾਹੀਦਾ, ਇਹਨਾਂ ਦੇ ਦਿਲਾਂ 'ਚ ਉਸ ਕਿਸੇ ਵੀ ਇਨਸਾਨ ਦੇ ਲਈ ਕੋਈ ਅਹਿਮੀਅਤ ਨਹੀਂ ਹੈਗੀ। ਸੋ ਇੱਕ ਸਮਾਂ ਸੀ, ਮੈਨੂੰ ਉਹ ਵੀ ਯਾਦ ਆ ਕਿ ਭਗਵੰਤ ਮਾਨ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਜੇ ਰਾਜ ਸਭਾ ਵਿੱਚ ਕਿਸੇ ਨੂੰ ਭੇਜਣਾ ਹੋਵੇ ਤਾਂ ਬੀਬੀ ਖਾਲੜਾ ਵਰਗਿਆਂ ਨੂੰ ਭੇਜਣਾ ਚਾਹੀਦਾ, ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੇ ਲਈ ਬੜੀ ਵੱਡੀ ਕੁਰਬਾਨੀ ਦਿੱਤੀ। ਪਰ ਇਹਨਾਂ ਨੂੰ ਅੱਜ ਉਹ ਸਾਰਾ ਕੁਝ ਜੋ ਕੁਝ ਸੀ ਸੱਚ ਦਾ, ਉਹ ਛੱਡ ਕੇ ਸਿਰਫ ਇੱਕ ਅਮੀਰਾਂ ਦੀ ਪਾਰਟੀ ਬਣ ਕੇ ਰਹਿ ਗਈ ਆ, ਜਿਹੜੀ punjab ਨੂੰ ਲੁੱਟਣ ਤੇ ਕੁੱਟਣ ਤੋਂ ਸਿਵਾਏ ਜਾਂ ਲੋਕਾਂ ਨੂੰ NSA ਲਾ ਕੇ ਜੇਲ੍ਹਾਂ ਵਿੱਚ ਸੁੱਟਣ ਤੋਂ ਸਿਵਾਏ ਇਹ ਕੋਈ ਹੋਰ ਇਹਨਾਂ ਦੇ ਕੋਲ ਕੰਮ ਨਹੀਂ। ਔਰ ਮੈਂ ਤਾਂ ਬੜੀ ਹੈਰਾਨਗੀ ਹੈ ਇੱਕ ਗੱਲ ਦੀ, ਦੇਖੋ ਇਹਨਾਂ ਦੇ ਕੋਲੋਂ ਇੰਨੇ ਸਾਲਾਂ ਵਿੱਚ ਕੋਈ ਆਪ ਦਾ ਉਮੀਦਵਾਰ ਵੀ ਤਿਆਰ ਨਹੀਂ ਹੋਇਆ। ਤੁਸੀਂ ਦੇਖੋ ਪਹਿਲੀਆਂ ਜਿੰਨੀਆਂ ਜਿਮਨੀ ਚੋਣਾਂ ਲੜੀਆਂ, ਉਹਨਾਂ ਦੇ ਵਿੱਚ ਵੀ ਬਾਹਰਲੀਆਂ ਪਾਰਟੀਆਂ ਤੋਂ ਉਧਾਰਾ ਮੰਗ ਕੇ ਲੈ ਕੇ ਆਏ। ਹੁਣ ਤਰਨ ਤਾਰਨ ਦੀ ਸੀਟ ਦੀ ਚੋਣ ਹੋਣ ਜਾ ਰਹੀ ਆ, ਉੱਥੇ ਵੀ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਦੂਸਰੀ ਪਾਰਟੀ ਚੋਂ।
ਉਹਨੂੰ ਉਮੀਦਵਾਰ ਬਣਾ ਰਹੇ। ਸੋ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਆਪਣੀ ਪਾਰਟੀ ਦੇ ਜਿੰਨੇ ਵੀਰਾਂ ਨੇ ਜਿਹੜੀਆਂ ਭਾਵਨਾਵਾਂ ਨੂੰ ਲੈ ਕੇ ਕੰਮ ਕੀਤਾ ਸੀ, ਉਹਨਾਂ ਲਈ ਕੋਈ ਰਿਸਪੈਕਟ ਨਹੀਂ ਉਹਨਾਂ ਦੇ ਦਿਲ ਵਿੱਚ। ਉਹਨਾਂ ਦੇ ਕੋਲ ਕੋਈ ਪੰਜਾਬ ਦੇ ਲਈ ਜੇ ਚੰਗਾ ਕੰਮ ਕੀਤਾ ਹੁੰਦਾ ਤੇ ਜ਼ਰੂਰ ਉਹ ਆਪਣੀ ਪਾਰਟੀ ਦੇ ਕਿਸੇ ਜਿਹੜੇ ਸੀਗੇ ਸਿੰਘ ਜਾਂ ਵੀਰ ਜਾਂ ਭੈਣਾਂ, ਉਹਨਾਂ ਨੂੰ ਟਿਕਟ ਦਿੰਦੇ। ਔਰ ਦੂਸਰੇ ਪਾਸੇ ਅਕਾਲੀ ਦਲ ਵਾਰਸ ਪੰਜਾਬ ਦੀ ਖਾਸੀਅਤ ਦੀ ਮੈਂ ਗੱਲ ਦੱਸਣੀ ਚਾਹੁੰਦਾ ਕਿ ਇਹ ਟਿਕਟਾਂ ਅਮੀਰਾਂ ਨੂੰ ਦੇਖ ਕੇ ਉਹਦੀ ਵੈਲਥ ਕਿੰਨੀ ਆ, ਉਹਦੀ ਜ਼ਮੀਨ ਕਿੰਨੀ ਆ, ਉਹਦੇ ਕੋਲ ਕਿੰਨੇ ਸੌ ਕਰੋੜ ਰੁਪਈਆ ਦੇ ਰਿਹਾ ਹੈ। ਤੇ ਅਸੀਂ ਕੁਰਬਾਨੀ ਵਾਲੇ ਸਿੰਘਾਂ ਨੂੰ, ਭਾਈ ਸੰਦੀਪ ਸਿੰਘ ਜੀ ਦੇ ਭਰਾ ਮਨਦੀਪ ਸਿੰਘ ਨੂੰ ਅਸੀਂ ਟਿਕਟ ਦਿੱਤੀ ਆ। ਅਸੀਂ ਪੰਜਾਬ ਦੇ ਅੰਦਰ ਇੱਥੇ ਪੰਜਾਬ ਨਾਲ ਪਿਆਰ ਕਰਨ ਵਾਲੇ ਔਰ ਪੰਜਾਬ ਦਾ ਹਿੱਤ ਰੱਖਣ ਵਾਲੇ ਲੋਕਾਂ ਦਾ ਹਮੇਸ਼ਾ ਹੀ ਆਉਣ ਵਾਲੇ ਸਮੇਂ ਵਿੱਚ ਸਤਿਕਾਰ ਕਰਦੇ ਰਹਾਂਗੇ। ਔਰ ਇਹਨਾਂ ਵੀਰਾਂ ਦੀਆਂ ਵੀ ਅਰਥ ਹੈ, ਜਿੱਥੇ ਸਾਡੀ ਪਾਰਟੀ ਨੂੰ ਜ਼ਰੂਰਤ ਹੋਊਗੀ ਉੱਥੇ ਡਿਊਟੀਆਂ ਲਾਵਾਂਗੇ। ਸੋ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਸਰਦਾਰ ਦਲਜੀਤ ਸਿੰਘ ਜੀ ਮਿਆਦੀਆਂ ਸਾਡੇ ਨਾਲ ਬੈਠੇ ਨੇ। ਇਹ Director Dairy Development Board Punjab ਇਹਨਾਂ ਦਾ ਅਹੁਦਾ ਸੀ ਔਰ ਦੂਸਰਾ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਵੀ ਇਹ ਸੀਗੇ। ਸੋ ਉਹਦੇ ਨਾਲ ਇਹਨਾਂ ਦੇ ਨਾਲ ਜਿਹੜੇ ਕੁਝ ਸਿੰਘ, ਮੈਂ ਉਹਨਾਂ ਦੇ ਨਾਂ ਲਿਖ ਲਏ ਨੇ, ਉਹ ਤੁਹਾਨੂੰ ਦੱਸ ਦਿੰਨਾ ਔਰ ਬਾਕੀ ਸਾਰਿਆਂ ਦੇ ਕੁਝ ਅਸੀਂ ਪ੍ਰੈਸ ਨੋਟ ਵਿੱਚ ਪਾਏ ਨੇ, ਉਹ ਵੀ ਤੁਹਾਨੂੰ ਉਹਦੇ ਵਿੱਚ ਮਿਲ ਜਾਣਗੇ। ਸਰਪੰਚ ਕੁਲਦੀਪ ਸਿੰਘ ਨੱਥੂਪੁਰਾ ਔਰ ਸਰਪੰਚ ਸਰਦਾਰ ਹਰਜਿੰਦਰ ਸਿੰਘ ਮਿਆਦੀਆਂ, ਇਹ ਦੋ ਸਰਪੰਚ ਨੇ ਜਿਹੜੇ ਸਾਡੀ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸਰਦਾਰ ਜਸਪਾਲ ਸਿੰਘ ਬੋਲੀਆ, ਚਰਨਜੀਤ ਸਿੰਘ ਜਸਤਰਵਾਲ, ਸਰਦਾਰ ਸਰਬਜੀਤ ਸਿੰਘ ਨੰਬਰਦਾਰ ਉਮਰਪੁਰਾ, ਸਰਦਾਰ ਨਰਿੰਦਰ ਸਿੰਘ ਕੋਹਾਲਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਿਹੜੇ ਆਏ ਨੇ। ਔਰ ਇੱਥੇ ਇਹਨਾਂ ਦੇ ਨਾਲ ਅਕਾਲੀ ਦਲ ਬਾਦਲ ਵਿੱਚੋਂ ਵੀ ਕੁਝ ਸਿੰਘ ਛੱਡ ਕੇ ਸਾਡੇ ਨਾਲ ਆਏ ਨੇ। ਸਰਦਾਰ ਹਰਜੀਤ ਸਿੰਘ ਸਰਕਲ ਇੰਚਾਰਜ ਅਕਾਲੀ ਦਲ ਬਾਦਲ, ਸਰਦਾਰ ਹਰਦੀਪ ਸਿੰਘ ਬੋਪਾਰਾਏ, ਕਸ਼ਮੀਰ ਸਿੰਘ ਕੋਟਲੀ ਖਹਿਰਾ ਅਕਾਲੀ ਦਲ ਬਾਦਲ, ਸਰਦਾਰ ਭੁਪਿੰਦਰ ਸਿੰਘ ਭਿੰਦਾ ਪਹਿਲਵਾਨ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਡੇ ਵਿੱਚ ਸ਼ਾਮਲ ਹੋਏ ਨੇ। ਸਰਦਾਰ ਅਵਤਾਰ ਸਿੰਘ, ਮਹਾਂਵੀਰ ਸਿੰਘ, ਕੁਲਜੀਤ ਸਿੰਘ ਮਿਆਦੀਆਂ, ਡਾਕਟਰ ਸੁਰਮੁਖ ਸਿੰਘ ਬੱਗਾ ਕਲਾਂ, ਸਰਦਾਰ ਗੁਰਪ੍ਰੀਤ ਸਿੰਘ ਸ਼ਾਹਪੁਰ, ਸਰਦਾਰ ਖੁਸ਼ਪਾਲ ਸਿੰਘ ਖਡਿਆਲ, ਸਰਦਾਰ ਜਤਿੰਦਰ ਸਿੰਘ ਮਾਨਟਾ, ਸਰਦਾਰ ਜਤਿੰਦਰ ਸਿੰਘ ਮਾਨਟਾ ਰਾਜਾ ਸਾਂਸੀ ਤੋਂ, ਸਰਦਾਰ ਨਰਿੰਦਰ ਸਿੰਘ ਵਿੱਕੀ। ਇਹ ਸਾਰੇ ਵੀਰ ਜਿਹੜੇ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਚੋਂ ਵੀ ਇਹ ਸਿੰਘਾਂ ਨੇ ਕੁਝ ਆ ਕੇ ਸਾਡੀ ਪਾਰਟੀ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਆ। ਸੋ ਮੈਂ ਇਹ ਸਾਰੇ ਵੀਰਾਂ ਦਾ ਤਹਿ ਦਿਲੋਂ ਅਕਾਲੀ ਦਲ ਵਾਰਸ ਪੰਜਾਬ ਦੀ ਸਮੁੱਚੀ ਪਾਰਟੀ ਵੱਲੋਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬੜੇ ਵਕਤ ਨਾਲ, ਬੜੇ ਸਮੇਂ ਦੇ ਨਾਲ ਸਾਰੀ ਗੱਲ ਨੂੰ ਸਮਝ ਕੇ ਸ਼ੁਰੂਆਤ ਕੀਤੀ ਆ। ਇਹ ਸ਼ੁਰੂਆਤ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਸਾਰੇ ਸਾਫ਼ ਸੁਥਰੇ ਅਕਸ ਵਾਲੇ ਵੀਰਾਂ ਨੂੰ ਇਸ ਪਾਰਟੀ ਦੇ ਵਿੱਚ ਲੈ ਕੇ ਆਵਾਂਗੇ। ਔਰ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਸੱਚਮੁੱਚ ਪੰਜਾਬ ਦੇ ਪੰਥ ਦੀ ਗੱਲ ਚਾਹੁੰਦੇ ਆ ਤੇ ਤੁਹਾਨੂੰ ਸੱਚੇ ਮਨ ਦੇ ਨਾਲ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਸੋ ਹੁਣ ਮੈਂ ਸਰਦਾਰ ਦਲਜੀਤ ਸਿੰਘ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਵੀ ਕੁਝ ਸ਼ਬਦ ਆਪਣੇ ਕਹਿਣ, ਇਹਨਾਂ ਨੇ ਕਿਉਂ ਪਾਰਟੀ ਛੱਡੀ ਆ। ਸਰਦਾਰ ਦਲਜੀਤ ਸਿੰਘ ਜੀ ਮੈਂ ਆਖਿਆ।
ਸਭ ਤੋਂ ਪਹਿਲਾਂ ਜੀ ਸਮੁੱਚੀ ਲੀਡਰਸ਼ਿਪ, ਜਿੰਨੀ ਇੱਥੇ ਪਹੁੰਚੀ ਪ੍ਰੈਸ ਦੇ ਵੀਰ ਔਰ ਸਮੁੱਚੀ ਰਾਜਾ ਸੰਗਤ ਤੋਂ ਆਈ ਹੋਈ ਸੰਗਤ ਨੂੰ ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਗੈਰ ਹਾਜ਼ਰੀ ਦੇ ਵਿੱਚ, ਬਾਪੂ ਤਰਸੇਮ ਸਿੰਘ ਜੀ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਜਿਹੜੀ ਅੱਜ ਅਸੀਂ ਉਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਹਾਂ। ਔਰ ਆਪ ਸਭ ਜੀ ਨੂੰ ਮੈਂ ਦੱਸਣਾ ਚਾਹੁੰਦਾ ਹਾਂ, ਅਸੀਂ ਜੋ ਸੋਚ ਕੇ ਇਸ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਅਸੀਂ ਬੀਜਿਆ ਸੀ ਆਪਣੀ ਸਾਰਿਆਂ ਦੀ ਮਿਹਨਤ ਨਾਲ, ਕਮਾਈ ਨਾਲ, ਉਹ ਜਿਹੜੇ ਆ ਪਾਰਟੀ ਬਿਲਕੁਲ ਉਹਨਾਂ ਤੋਂ ਭਟਕ ਚੁੱਕੀ ਆ। ਜਿਹੜੀ ਪਾਰਟੀ ਆ ਆਪਣੀ ਆਈਡੀਓਲੋਜੀ ਤੋਂ ਭਟਕ ਚੁੱਕੀ ਆ। ਔਰ ਅਸੀਂ ਜੋ ਪੰਜਾਬ ਦੇ ਲਈ ਦਰਦ ਲੈ ਕੇ ਇਹਦੇ ਵਿੱਚ ਆਏ ਸੀ, ਉਹਦੇ ਪੂਰਨਿਆਂ ਦੇ ਉੱਤੇ ਖਰੇ ਨਹੀਂ ਉਤਰੀ। ਅਸੀਂ ਅੱਜ ਉਹਨਾਂ ਸਾਰੀਆਂ ਚੀਜ਼ਾਂ ਨੂੰ ਵਾਚ ਕਰਦੇ ਦੇਖਦੇ ਹੋਏ ਔਰ ਉਸ ਤੋਂ ਬਾਅਦ ਜਦੋਂ ਅਸੀਂ ਵੇਖਿਆ ਵੀ ਭਾਈ ਅਮਰ ਸਿੰਘ ਜੀ ਖਾਲਸਾ ਜੀ ਪੰਜਾਬ ਦੇ ਲਈ ਜਿਹੜੇ ਆਪਣੇ ਆਪ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾ ਕੇ ਅੱਜ ਵੀ ਪੰਜਾਬ ਦੇ ਭਲੇ ਦੀ ਗੱਲ ਕਰਦੇ ਨੇ। ਸਾਰੀ ਸਾਡੀ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਹੈ, ਜਿਹੜੀ ਪੰਜਾਬ ਦੇ ਭਲੇ ਦੇ ਲਈ ਦਿਨ ਰਾਤ ਸੇਵਾ ਕੀਤੀ ਆ। ਅਸੀਂ ਜਦੋਂ ਸਾਰਾ ਕੁਝ ਵੇਖ ਕੇ ਇਹ ਫੈਸਲਾ ਲਿਆ, ਅਸੀਂ ਸਮੁੱਚੀ ਸੰਗਤ ਦੇ ਸਾਰੀ ਨੇ ਫੈਸਲਾ ਲਿਆ ਕਿ ਅਸੀਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਹਿਯੋਗ ਦੇਵਾਂਗੇ। ਜੋ ਦਿੱਲੀ ਤੋਂ ਜੋ ਵੀ ਪਾਰਟੀਆਂ ਚੱਲਦੀਆਂ ਨੇ, ਤੁਸੀਂ ਸਭ ਜਾਣਦੇ ਹੋ, ਪੰਜਾਬ ਦਾ ਕਦੇ ਵੀ ਉਹ ਭਲਾ ਨਹੀਂ ਕਰ ਸਕਦੀਆਂ। ਇਹ ਸਾਰੀਆਂ ਚੀਜ਼ਾਂ ਵੇਖ ਕੇ ਅਸੀਂ ਅੱਜ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅਸੀਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਜਿਹੜਾ ਚੱਲਣ ਦਾ ਉਹ ਫੈਸਲਾ ਲਿਆ ਵਾ, ਜਿਹੜੀ ਉਸ ਦਾ।
ਹੋਰ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪੰਜਾਬ ਦੇ ਲੋਕਾਂ ਨਾਲ, ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਉਹਨਾਂ ਨੇ ਬੜੀ ਸੋਚ ਨਾਲ, ਬੜੀ ਸਮਝ ਨਾਲ ਇਹ ਫੈਸਲਾ ਕੀਤਾ ਸੀ ਕਿ ਸ਼ਾਇਦ ਬਦਲਾਅ ਵਾਸਤੇ ਕੋਈ ਬਦਲਾਅ ਦਾ ਨਾਅਰਾ ਦਿੱਤਾ ਸੀ ਕਿ ਸ਼ਾਇਦ ਪੰਜਾਬ ਦਾ ਜੋ ਹਾਲਾਤ ਆ ਉਹਨੂੰ ਚੰਗਾ ਕਰਨ ਵਾਸਤੇ ਸ਼ਾਇਦ ਇਹ ਪਾਰਟੀ ਅੱਗੇ ਆ ਰਹੀ ਹੈ। ਤੇ ਇਹਨਾਂ ਨੇ ਸਾਰਿਆਂ ਨੇ ਦਿਨ ਰਾਤ ਬਹੁਤ ਵੱਡੀ ਮਿਹਨਤ ਕਰਕੇ ਤੇ ਇਸ ਪਾਰਟੀ ਨੂੰ ਅੱਗੇ ਲਿਆਂਦਾ, ਬੜੀ ਮਿਹਨਤ ਨਾਲ ਨਿਸਵਾਰਥ ਨਾਲ। ਪਰ ਉਦੋਂ ਬਾਅਦ 'ਚ ਜੋ ਕੁਛ ਇਹਨਾਂ ਦੀਆਂ ਸਾਹਮਣੇ ਹੀ ਹੈ ਸਾਰਿਆਂ ਦੇ ਕਿ ਲੋਕ, ਪੰਜਾਬ ਦੇ ਲੋਕ, ਸਾਰੇ ਲੋਕ ਜਿਹੜੇ ਕੁਛ ਅਹੁਦੇਦਾਰ ਸੀ, ਜਿਨ੍ਹਾਂ ਕੰਮ ਕੀਤਾ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਆਪਣੇ ਆਪ ਨੂੰ ਇੱਕ ਬਹੁਤ ਉਹ ਸੋਚਦੇ ਕਿ ਪੰਜਾਬ ਨਾਲ ਬਹੁਤ ਵੱਡਾ ਧੋਖਾ ਹੋ। ਤੇ ਇਸ ਕਰਕੇ ਇਹ ਪਾਰਟੀ ਨੇ ਪੰਜਾਬ ਨੂੰ ਲੁੱਟਣ ਤੋਂ, ਕੁੱਟਣ ਤੋਂ ਸਿਵਾਏ, ਪੰਜਾਬ ਨੂੰ ਕਰਜ਼ਾਈ ਕਰਨ ਤੋਂ ਸਿਵਾਏ, ਪੰਜਾਬ ਨੂੰ ਹਰ ਫੀਲਡ 'ਚ ਥੱਲੇ ਧੱਕਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਤੇ ਇਸ ਕਰਕੇ ਇਸ ਪਾਰਟੀ ਨੂੰ ਇਹ ਜਿਹੜੇ ਸਮਝਦਾਰ ਲੋਕ ਆ ਕਿ ਜਿਨ੍ਹਾਂ ਦੀ ਜ਼ਮੀਰ ਦੀ ਆਵਾਜ਼ ਪੰਜਾਬੀਆਂ ਦੇ ਉੱਪਰ ਜਿਹੜਾ ਦਿੱਲੀ ਵਾਲਿਆਂ ਦਾ ਗਲਬਾ ਸੀਗਾ, ਉਹ ਇਹ ਬਰਦਾਸ਼ਤ ਨਹੀਂ ਕਰਦੇ। ਜਿਹੜੇ ਸਿਆਣੇ ਲੋਕ, ਅਸੀਂ ਦੁਨੀਆ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਉਹ ਬਹੁਤ ਖਤਰਨਾਕ ਆ ਪੰਜਾਬ ਵਾਸਤੇ। ਇਸ ਕਰਕੇ ਤੁਸੀਂ ਸਾਰੇ ਜਾਣੇ ਆਪਣੇ ਅੰਦਰ ਝਾਤੀ ਮਾਰੋ, ਆਪਾਂ ਪੰਜਾਬ ਦੇ ਵਫਾਦਾਰ ਹੋਈਏ, ਪੰਜਾਬ ਨਾਲ ਵਫਾਦਾਰੀ ਕਮਾਈਏ, ਕਿਉਂਕਿ ਪੰਜਾਬ ਦੀ ਧਰਤੀ ਨੇ ਆਪਾਂ ਨੂੰ ਇਹ ਸਾਰਾ ਕੁਝ ਦਿੱਤਾ ਵਾ, ਇਹ ਉਸ ਤੋਂ ਹੀ ਆਪਣਾ ਸਾਰਾ ਜੀਵਨ ਪਰ ਚੱਲਦਾ ਵਾ। ਤੇ ਇਸ ਕਰਕੇ ਆਪਾਂ ਇਹਨੂੰ ਬਚਾਉਣਾ ਇਹ ਬਹੁਤ ਸਾਡਾ ਸਾਰਿਆਂ ਵਾਸਤੇ ਜ਼ਰੂਰੀ ਆ। ਇਸ ਕਰਕੇ ਜਿਹੜੇ ਇਹ ਇੱਧਰ ਵੀਰ ਸਿੰਘ ਜੀ ਪੰਜਾਬੀਆਂ ਵਾਲੇ ਜਾਂ ਇਹਨਾਂ ਦੇ ਨਾਲ ਜਿਹੜੇ ਸੰਗੀ ਸਾਥੀ ਜਿਹੜੇ ਅੱਜ ਸਾਡੀ ਪਾਰਟੀ 'ਚ ਆਏ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪਾਰਟੀ ਹੈ ਕਿ ਆਮ ਆਦਮੀ ਪਾਰਟੀ ਆਈ ਸੀ, ਪਰ ਇਹ ਬਹੁਤ ਖਾਸ ਲੋਕਾਂ ਦੀ ਪਾਰਟੀ ਹੋ ਗਈ। ਅੱਜ ਬੜੇ ਬੜੇ ਧਨਾਢ ਲੋਕਾਂ ਨੂੰ, ਜਿੱਦਾਂ ਪਹਿਲਾਂ ਵੀ ਦੱਸਿਆ ਗਿਆ ਕਿ ਜਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਦੇ ਮਾਲਕ ਆ, ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ ਕਿ ਜਿਹੜਾ ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬ ਦੇ ਹਿੱਤ ਦੀ ਕੋਈ, ਜਿਹੜਾ ਪੰਜਾਬ ਦੀ ਸਮਝ ਸੂਝ ਰੱਖਣ ਵਾਲਾ, ਉਹ ਕਿਸੇ ਬੰਦੇ ਨੂੰ ਨਹੀਂ, ਜਿੰਨੇ ਨੇ 7-8 ਇਹਨਾਂ ਨੇ ਰਾਜ ਸਭਾ 'ਚ ਭੇਜੇ, ਉਹਨਾਂ 'ਚ ਇੱਕ ਵੀ ਇੱਦਾਂ ਦਾ ਨਹੀਂ। ਇਸ ਕਰਕੇ ਬਹੁਤ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਸੀ, ਬਹੁਤ ਵੱਡਾ ਫਰਾਡ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਵੀਰਾਂ ਨੇ ਜਲਦੀ ਸਮਝ ਲਿਆ ਤੇ ਬਹੁਤ ਤੇ ਬਾਕੀ ਵੀ ਬਹੁਤ ਜਿਹੜੇ ਸਾਡੇ ਨਾਲ ਸੰਪਰਕ ਕਰ ਰਹੇ ਆ ਇਹਨਾਂ ਦੀ ਪਾਰਟੀ ਦੇ ਜਾਂ ਹੋਰ ਪਾਰਟੀਆਂ ਦੇ ਵੀ, ਅਸੀਂ ਜਿਹੜੀ ਇੱਕ ਖੇਤਰੀ ਧਰਮ ਮਜ਼ਬੂਤ ਕਰੀਏ ਜਿਹੜੀ ਪੰਜਾਬ ਨੂੰ ਔਰ ਪੰਥ ਨੂੰ ਬਚਾ ਸਕੇ। ਇਸ ਕਰਕੇ ਅਸੀਂ ਇਹਨਾਂ ਸਾਰੇ ਜਿੰਨੇ ਵੀ ਸੱਜਣ ਜਿਹੜੇ ਅੱਜ ਇੱਥੇ ਸਾਡੇ ਕੋਲ ਇਸ ਸਾਡੀ ਪਾਰਟੀ ਦਾ ਸਾਥ ਦੇਣ ਵਾਸਤੇ ਆਏ, ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਕਿ ਇਹਨਾਂ ਨੂੰ ਅਸੀਂ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਇਹ ਅਕਾਲੀ ਦਲ ਵਾਰਸ ਇਹ ਆਪਣੇ ਖਿੱਤੇ ਲਈ, ਆਪਣੇ ਧਰਮ ਲਈ, ਆਪਣੀ ਕੌਮ ਲਈ ਹਮੇਸ਼ਾ ਡਟ ਕੇ ਖੜੀ ਰਹੂਗੀ, ਲੜੂਗੀ। ਇਹ ਨਹੀਂ ਕਿ ਇਹਦੇ 'ਚ ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ ਪੰਜਾਬ ਦੇ ਨਾਲ। ਜਿਹੜੀਆਂ ਸਾਰੀਆਂ ਭਾਈਚਾਰਿਆਂ ਨੂੰ ਨਾਲ ਲੈ ਕੇ, ਕਿਸੇ ਸਾਰਿਆਂ ਨੂੰ ਨਾਲ ਲੈ ਕੇ ਪੰਜਾਬ ਦੇ ਜੋ ਵਿਕਾਸ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣਾ, ਪੰਜਾਬ ਦੀ ਕਿਸਾਨੀ ਨੂੰ ਬਚਾਉਣਾ, ਤੇ ਇਹਨਾਂ ਸਾਰਿਆਂ ਦੇ ਬਹੁਤ ਵਧੀਆ ਮਾਹਰਾਂ ਦੀ ਰਾਏ ਨਾਲ ਸਾਰੇ ਇਹ ਚੀਜ਼ ਨੂੰ ਅੱਗੇ ਵਧਾਇਆ ਜਾਵੇ।
ਬਾਪੂ ਜੀ, ਇਹਦੇ ਨਾਲ ਤਰਨਤਾਰਨ ਜ਼ਿਮਨੀ ਚੋਣਾਂ 'ਚ ਕਿੰਨਾ ਫਾਇਦਾ ਹੋਏਗਾ ਪਾਰਟੀ ਨੂੰ? ਕਿਉਂਕਿ ਜਿਸ ਤਰ੍ਹਾਂ ਰਾਜਾ ਸਿੰਘ ਜੀ ਹਲਕਾ ਇੱਕ ਵੱਖਰਾ ਹਲਕਾ ਹੈ, ਇੱਥੋਂ ਸੈਂਕੜੇ ਅੱਜ ਜਿਹੜੇ ਵਰਕਰ ਆਪ ਦੇ ਸ਼ਾਮਲ ਹੋਏ ਆ ਤੁਹਾਡੇ, ਇਹਦੇ ਨਾਲ ਤਰਨਤਾਰਨ ਹਲਕੇ ਨੂੰ ਕਿੰਨਾ ਫਾਇਦਾ ਹੋਏਗਾ?
ਮੇਰੇ ਖਿਆਲ ਕਿ ਫਾਇਦਾ ਤੇ ਉਹ ਮੇਰੇ ਖਿਆਲ ਕਿ ਪਹਿਲੇ ਪਤਾ ਕਿ ਬਹੁਤ ਵੱਡੀ ਜਿੱਦਾਂ ਦੇ ਅੱਜ ਪਰਸੋਂ ਚੌਥੇ ਅਨਾਉਂਸ ਕੀਤਾ ਹੋਵੇ, ਪੂਰੇ ਭਾਰਤ ਦੇ ਤੇ ਸਾਨੂੰ ਫੋਨ ਆ ਰਹੇ ਆ, ਪੂਰੀਆਂ ਪਾਰਟੀਆਂ ਸਾਰੇ ਦਾ ਸਹਿਯੋਗ ਦੇ ਰਹੇ। ਤੇ ਬਾਕੀ ਇਹਨਾਂ ਦੇ ਆਉਣ ਨਾਲ ਬਹੁਤ ਫਾਇਦਾ ਹੋਊਗਾ, ਕਿਉਂਕਿ ਇਹ ਮੇਰੇ ਖਿਆਲ ਜਿਹੜੇ ਆਮ ਆਦਮੀ ਪਾਰਟੀ ਨੇ ਜਿਹੜਾ ਦੂਜੀ ਪਾਰਟੀ ਤੋਂ ਕੈਂਡੀਡੇਟ ਲਿਆ ਕੇ ਤਰਨਤਾਰਨ ਹਲਕੇ ਦੇ ਲੋਕ ਨੂੰ ਵੀ ਅੰਡਰਾਂ ਦਾ ਬਹੁਤ ਹੀ ਮਹਿਸੂਸ ਕਰਦੇ। ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਵੱਡਾ ਫਾਇਦਾ ਹੋਊਗਾ ਸਾਡੀ ਪਾਰਟੀ ਨੂੰ, ਤੇ ਇਹਨਾਂ ਦਾ ਵੀ ਅਸੀਂ ਇਸ ਕਰਕੇ ਇਹਨਾਂ ਧੰਨਵਾਦ ਕਰਦੇ ਹਾਂ ਸਾਰਿਆਂ ਦੂਜਿਆਂ ਨੂੰ ਵੀ, ਤੇ ਜਿਹੜੇ ਤਰਨਤਾਰਨ ਹਲਕੇ 'ਚ ਵੀ ਆ, ਜਿਨ੍ਹਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਜਿਨ੍ਹਾਂ ਨੂੰ ਇਗਨੋਰ ਕਰਕੇ ਬਾਹਰੋਂ ਲਿਆ ਕੇ ਜਿਨ੍ਹਾਂ ਦੇ ਸਿਰ ਤੇ ਬਿਠਾਏ ਜਾ ਰਹੇ ਬੰਦੇ, ਇਸ ਕਰਕੇ ਉਹਨਾਂ ਨੂੰ ਵੀ ਆਪਣੇ ਸਰੀਰ ਦੇ ਵਾਲ ਪਛਾਣਦਿਆਂ ਹੋਇਆਂ ਤੇ ਜਿਹੜੇ ਪੰਜਾਬ ਦੇ ਹਿੱਤਾਂ 'ਚ ਕੰਮ ਕਰਨ ਵਾਲੇ ਲੋਕਾਂ ਨਾਲ ਖੜਨਾ ਚਾਹੀਦਾ, ਇਸ ਕਰਕੇ ਲੋਕਾਂ ਦਾ ਸਾਥ ਦੇਣਾ ਚਾਹੀਦਾ।
ਮੈਮ ਸਾਹਿਬ, ਲੱਗਦਾ ਹੈ ਕਿ ਤੁਸੀਂ ਲੰਬਾ ਸਮਾਂ ਪਾਰਟੀ 'ਚ ਸੇਵਾ ਕੀਤੀ, ਹੁਣ ਪਾਰਟੀ ਦੀਆਂ ਨੀਤੀਆਂ ਨਹੀਂ ਪਸੰਦ ਆਈਆਂ ਜਾਂ ਕਿਸੇ ਵਿਸ਼ੇਸ਼ ਵਿਅਕਤੀ ਤੋਂ ਪਰੇਸ਼ਾਨ ਹੋ ਕੇ ਸਾਰੇ ਸੈਂਕੜੇ ਵਰਕਰ ਦੇ ਉੱਪਰ ਤੁਸੀਂ ਦੂਸਰੀ ਪਾਰਟੀ 'ਚ?
ਪਾਰਟੀ ਨੇ ਕੰਮ ਕੀਤਾ। ਅਸੀਂ ਕੰਮ ਇਸ ਮਕਸਦ ਦੇ ਨਾਲ ਕੀਤਾ ਕਿ ਪੰਜਾਬ ਪੰਜਾਬੀਅਤ ਲਈ ਕੰਮ ਕੀਤਾ, ਪੰਜਾਬ ਦੇ ਭਲੇ ਲਈ। ਔਰ ਜਦੋਂ ਸਾਨੂੰ ਲੱਗਾ ਵੀ ਇਹ ਜਿਹੜੀ ਸਾਡੀ ਆਮ ਆਦਮੀ ਪਾਰਟੀ, ਜਿੱਦਾਂ ਪਹਿਲਾਂ ਕਾਂਗਰਸ ਜਾਂ ਬੀਜੇਪੀ ਨੇ ਸੈਂਟਰ 'ਚ ਆਪਣੀ ਥਾਂ ਤੇ ਰਹੀ, ਇਸੇ ਤਰ੍ਹਾਂ ਜਦੋਂ ਸਾਡੀ ਇਹ ਪਾਰਟੀ ਸੈਂਟਰ ਆਈ, ਦਿੱਲੀ 'ਚ ਚੱਲਦੀ ਆ, ਜਿਹੜੀ ਪੰਜਾਬ ਦੀ ਵੱਡੇ ਪੱਧਰ ਤੇ ਜਿਹੜੀ ਲੁੱਟ ਖਸੁੱਟ ਹੋ ਰਹੀ ਸੀ, ਉਹਨਾਂ ਚੀਜ਼ਾਂ ਨੂੰ ਦੇਖ ਕੇ ਅੱਜ ਉਸ ਪੰਜਾਬ ਦੇ ਦਰਦ ਨੂੰ ਸਮਝਦੇ ਹੋਏ ਆਪਣੀ ਜਿਹੜੀ ਵਾਰਸ ਪੰਜਾਬ ਦੀ ਪਾਰਟੀ ਉਹ ਜੁਆਇਨ ਕੀਤੀ ਅੱਜ ਕਰਕੇ। ਸੋ ਸਾਨੂੰ ਬਹੁਤ ਆਸ ਸੀ ਇਹਦੇ ਕੋਲ, ਪਰ ਉਹਨਾਂ ਆਸਾਂ ਨੂੰ ਜਿਹੜਾ ਉਹ ਜੋ।